Luxembourg ਦਾ ਵੀਜ਼ਾ ਪੰਜ ਲੱਖ ਰੁਪਏ ਦੇ ਵਿੱਚ ਲਵਾਓ ਤੇ ਨਾਲੇ ਚਾਰ ਲੱਖ ਰੁਪਇਆ ਮਹੀਨੇ ਦੀ ਸੈਲਰੀ ਕਮਾਓ। ਉਹ ਨਾ ਠੱਗੇ ਜਾਓ, ਨਾ ਠੱਗੇ ਜਾਓ, ਨਾ ਠੱਗੇ ਜਾਓ। ਮੈਂ ਕਿੰਨੀ ਵਾਰੀ ਸਮਝਾ ਚੁੱਕਿਆ ਕਿ ਇਹਨਾਂ ਲਾਲਚਾਂ 'ਚ ਨਾ ਫਸਿਆ ਕਰੋ। ਜੇ ਲਗਜ਼ਮਬਰਗ ਦਾ ਵੀਜ਼ਾ ਅਸਲ 'ਚ ਲੱਗਦਾ ਤਾਂ ਮੈਂ ਬਾਰਾਂ ਲੱਖ ਰੁਪਏ ਦੇਣ ਨੂੰ, ਚੌਦਾਂ ਲੱਖ ਰੁਪਏ ਦੇਣ ਨੂੰ ਤਿਆਰ ਆ। ਮੈਨੂੰ ਪਤਾ ਮੇਰੇ ਤਿੰਨ ਤੋਂ ਚਾਰ ਮਹੀਨੇ 'ਚ ਪੈਸੇ ਕਵਰ ਹੋ ਜਾਣੇ ਆ। ਜੇ ਮੈਂ ਕਿਸੇ ਤੋਂ ਪੈਸੇ ਚੱਕ ਕੇ ਜਾਊਂਗਾ, ਆੜ੍ਹਤੀਏ ਕੋਲੋਂ ਜਾਂ ਕਿਸੇ ਕੋਲੋਂ ਲੈ ਕੇ ਜਾਊਂਗਾ, ਉਹਨੂੰ ਕਹੂੰਗਾ ਦੋ ਲੱਖ ਹੋਰ ਲੈ ਲਈ ਯਾਰ। ਮੈਂ ਆਪਣਾ ਪੈਸਾ ਉੱਥੇ ਜਾ ਕੇ ਕਮਾਊਂਗਾ, ਕਿਉਂਕਿ ਮੈਨੂੰ ਇੱਥੇ ਕਿਸੇ ਨੇ ਪੰਦਰਾਂ ਹਜ਼ਾਰ, ਵੀਹ ਹਜ਼ਾਰ ਮਹੀਨੇ ਦਾ ਨਹੀਂ ਦੇਣਾ। ਪਰ ਉਹਨਾਂ ਦਾ ਮਕਸਦ ਤੁਹਾਨੂੰ ਭੇਜਣਾ ਨਹੀਂ ਹੈਗਾ, ਤੁਹਾਡੇ ਤੋਂ ਪੱਚੀ ਹਜ਼ਾਰ, ਪੰਜਾਹ ਹਜ਼ਾਰ ਰੁਪਇਆ ਲੁੱਟਣ ਦਾ ਆ। ਤੁਸੀਂ ਕਹਿੰਦੇ ਹੋ ਚਲੋ ਯਾਰ, ਜੇ ਇੰਨੇ ਘੱਟ ਪੈਸਿਆਂ ਵਿੱਚ ਵੀਜ਼ਾ ਲੱਗਦਾ, ਇੱਕ ਵਾਰੀ ਪੱਚੀ ਪੰਜਾਹ ਹਜ਼ਾਰ ਰੁਪਏ ਹੀ ਆ, ਲਾ ਕੇ ਦੇਖ ਲਓ। ਫੋਰ ਐਗਜ਼ਾਮਪਲ, ਤੁਹਾਡੇ ਵਰਗੇ ਰੋਜ਼ ਦੇ ਲਾਲਚ ਦੇ ਵਿੱਚ ਦਸ ਬੰਦੇ ਆ ਗਏ ਤਾਂ ਬੰਦੇ ਨੇ ਪੱਚੀ ਹਜ਼ਾਰ ਤੇ ਮੈਂ ਤਾਂ ਬਹੁਤ ਘੱਟ ਲਾ ਕੇ ਚੱਲਦਾ, ਜਿਹੜੇ ਬੈਠੇ ਆ ਨਾ ਉਹ ਤਾਂ ਪੰਜਾਹ ਹਜ਼ਾਰ ਆਪਣੇ ਮਨ 'ਚ ਮਿਨੀਮਮ ਸੋਚੀ ਬੈਠੇ ਆ। ਉਹ ਤਾਂ ਉਦੋਂ ਤੱਕ ਤੁਹਾਡੇ ਤੋਂ ਪੈਸੇ ਮੰਗੀ ਜਾਂਦੇ ਆ ਜਦੋਂ ਤੱਕ ਤੁਸੀਂ ਬੱਸ ਨਹੀਂ ਕਰ ਦਿੰਦੇ। ਇੱਕ ਬੰਦਾ ਦੋ ਦੋ ਢਾਈ ਢਾਈ ਲੱਖ ਰੁਪਇਆ, ਮੈਨੂੰ ਫੋਨ ਆਉਂਦੇ ਰੋਜ਼ ਕਿ ਭਾਜੀ ਆ ਸਾਡਾ ਤਿੰਨ ਲੱਖ ਰੁਪਇਆ ਫਸ ਗਿਆ, ਪੰਜ ਲੱਖ ਰੁਪਇਆ ਫਸ ਗਿਆ, ਢਾਈ ਲੱਖ ਰੁਪਇਆ ਫਸ ਗਿਆ। ਕੀ ਫਾਇਦਾ? ਜਦੋਂ ਆਪਾਂ ਸੋਚਦੇ ਆ ਕਿ ਹਾਂਜੀ ਲਾਲਚ ਵਿੱਚ ਆਉਂਦੇ ਆ, ਆਪਾਂ ਪੈਸੇ ਆਪਣੇ ਖਰਾਬ ਕਰ ਲੈਂਦੇ। ਸਾਨੂੰ ਵੀ ਲੌਜੀਕ ਲਾਉਣਾ ਚਾਹੀਦਾ ਕਿ ਜੇ ਚਾਰ ਲੱਖ ਰੁਪਇਆ ਸੈਲਰੀ ਹੈ ਤੇ ਪੰਜ ਲੱਖ ਰੁਪਏ 'ਚ, ਛੇ ਲੱਖ ਰੁਪਏ 'ਚ ਕੌਣ ਸਾਨੂੰ Luxembourg ਦਾ ਵੀਜ਼ਾ ਦੇ ਦੂ, ਜਿੱਥੇ ਪੂਰਾ ਯੂਰਪ ਦੇ ਵਿੱਚ ਬੈਠੇ ਹੋਏ ਲੋਕੀ ਖੁਦ ਜਾਣਾ ਚਾਹੁੰਦੇ ਆ, ਤੁਹਾਨੂੰ ਉਹ ਇੰਡੀਆ ਤੋਂ ਬੁਲਾ ਲੈਣਗੇ। ਅਕਲ ਤੇ ਆਪਾਂ ਹੱਥ ਮਾਰਨਾ। ਜਦੋਂ ਆਪਾਂ ਫੋਰ ਐਗਜ਼ਾਮਪਲ ਆਪਾਂ ਨੂੰ ਚਾਰ ਲੱਖ ਰੁਪਇਆ ਮਹੀਨੇ ਦਾ ਬਣਿਆ, ਆਪਾਂ ਤਾਂ ਬਾਰਾਂ ਲੱਖ ਰੁਪਇਆ ਤਿੰਨ ਮਹੀਨੇ 'ਚ ਕਮਾ ਲਿਆ। ਉਹ ਆਪਾਂ ਆਪਣਾ ਪੈਸਾ ਬਚਾਈਏ। ਤੁਹਾਡੇ ਤੋਂ ਫੋਰ ਐਗਜ਼ਾਮਪਲ ਅਗਲੇ ਨੇ ਪੱਚੀ ਹਜ਼ਾਰ ਰੁਪਇਆ ਇੱਕ ਬੰਦੇ ਤੋਂ ਲੈ ਲਿਆ, ਰੋਜ਼ ਦੇ ਦਸ ਬੰਦੇ ਆ ਗਏ, ਢਾਈ ਲੱਖ ਰੁਪਇਆ ਇੱਕ ਦਿਨ ਦੀ ਕਮਾਈ ਹੋ ਗਈ ਕੁਛ ਕੀਤੇ ਬਿਨਾਂ। ਜਿਹੜਾ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਾਉਣਾ, ਉਸ ਤੋਂ ਬਾਅਦ ਤੁਹਾਡੇ ਤੋਂ ਪੇਪਰ ਵਰਕ ਜਾਂ ਹੋਰ ਚੀਜ਼ਾਂ 'ਤੇ ਪੈਸੇ ਲੈ ਲੈਣੇ ਆ, ਉਹ ਵੱਖਰੇ ਆ, ਉਹ ਕਿਸੇ ਖੂਹ ਖਾਤੇ 'ਚ ਨਹੀਂ ਪੈਣੇ। ਜੇ ਢਾਈ ਲੱਖ ਰੁਪਇਆ ਇੱਕ ਦਿਨ ਦਾ ਬਣਿਆ, ਜੇ ਪੱਚੀ ਦਿਨ ਵੀ ਕੰਮ ਕੀਤਾ, ਪੈਸਾ ਸੋਚ ਲਓ ਕਿੱਥੇ ਚਲੇ ਗਿਆ, ਕਰੋੜ ਟੱਪ ਜਾਣਾ। ਆਪਾਂ ਸੋਚਦੇ ਆ ਅਸੀਂ ਫਸ ਗਏ ਕੋਈ ਗੱਲ ਨਹੀਂ, ਦੂਜਾ ਅਸੀਂ ਤਾਂ ਨਿਕਲ ਗਏ, ਸਾਡਾ ਇੰਨਾ ਕੁ ਪੱਚੀ ਹਜ਼ਾਰ ਆ ਕੋਈ ਗੱਲ ਨਹੀਂ, ਪਰ ਤੁਹਾਡੇ ਨਾਲ ਕਿੰਨੇ ਬੰਦੇ ਨਾਲ ਸਕੈਮ ਹੁੰਦਾ, ਤੁਸੀਂ ਆਪ ਤਾਂ ਫਸਦੇ ਹੋ, ਉਹਨਾਂ ਦਾ ਹੌਸਲਾ ਹੋਰ ਵਧਾ ਦਿੰਦੇ ਹੋ। ਜਿੱਥੇ ਸਹੀ ਕੰਮ ਹੁੰਦਾ ਆਪਾਂ ਉੱਥੇ ਵੇਟ ਨਹੀਂ ਕਰਦੇ, ਉੱਥੇ ਆਪਾਂ ਨੂੰ ਇਹ ਆਪਾਂ ਨੂੰ ਉੱਥੇ ਰੇਟ ਵੱਧ ਲੱਗਣ ਲੱਗ ਜਾਂਦਾ। ਇੱਕ ਮਨ ਦੇ ਵਿੱਚ ਹੋਰ ਵੀ ਸੋਚ ਕੇ ਰੱਖੋ, ਜਿੱਥੇ ਯੂਰੋ ਦਾ ਰੇਟ ਇੱਕ ਸੌ ਚਾਰ ਟੱਪ ਗਿਆ, ਉੱਥੇ ਉਹ ਚੀਜ਼ ਦਾ ਪੈਸਾ ਦੇਣ ਦਾ ਕੀ ਮਤਲਬ? ਜੇ ਕੋਈ Luxembourg ਦਾ ਵੀਜ਼ਾ ਅਸਲ 'ਚ ਕਰਦਾ, ਕੋਈ ਕਰਕੇ ਦਿਖਾਉਂਦਾ, ਮੇਰੇ ਨਾਲ ਜ਼ਰੂਰ ਸੰਪਰਕ ਕਰਿਓ। ਮੈਂ ਉਹਨੂੰ ਪੰਜ ਲੱਖ ਨਹੀਂ, ਉਹਨੂੰ ਬਾਰਾਂ ਚੌਦਾਂ ਲੱਖ ਰੁਪਇਆ ਦੇਣ ਨੂੰ ਤਿਆਰ ਹਾਂ। ਇੰਨੇ ਪੈਸੇ ਸਾਨੂੰ ਪਤਾ ਪੂਰੇ ਹੋ ਜਾਣੇ ਆ। ਉਹ ਪੰਜ ਲੱਖ ਦੇ ਨਾਂ ਤੇ ਸਿਰਫ ਠੱਗੀ ਹੋਣੀ ਆ। ਬਚੋ ਤੇ ਬਚਾਓ। ਇਹ ਵੀਡੀਓ ਨੂੰ ਰੱਜ ਕੇ ਸ਼ੇਅਰ ਕਰਿਆ ਕਰੋ ਤਾਂ ਕਿ ਸਕੈਮ ਤੋਂ ਬਚਣ। ਇਹ ਫਰੋਡ ਅਲਰਟ ਆ ਉਹਨਾਂ ਲਈ ਜਿਹੜੇ ਲੋਕੀ ਤੁਹਾਨੂੰ ਕਹਿੰਦੇ ਨੇ ਲਿਟਲ ਨੌਲੇਜ ਆਲਵੇਜ਼ ਡੇਂਜਰਸ। ਤੁਹਾਡੀ ਜਿਹੜੀ ਨੌਲੇਜ ਘੱਟ ਆ, ਉਹਨੂੰ ਯੂਜ਼ ਕਰਦੇ ਆ, ਉਹਨੂੰ ਆਪਣੇ ਮਤਲਬ ਲਈ, ਤੁਹਾਡੇ ਤੋਂ ਪੈਸਾ ਜੇਬ ਚੋਂ ਕਢਾਉਣ ਲਈ ਵਰਤਦੇ ਆ ਤੁਹਾਨੂੰ। ਤੁਹਾਨੂੰ ਲੱਗਦਾ ਕਿ ਯਾਰ ਪੱਚੀ ਪੰਜਾਹ ਹਜ਼ਾਰ 'ਚ ਸਾਡਾ ਘਰ ਸੈੱਟ ਹੋ ਜਾਊਗਾ, ਪਰ ਉਹ ਪੱਚੀ ਪੰਜਾਹ ਹਜ਼ਾਰ ਰੁਪਏ ਪਿੱਛੇ ਤੁਸੀਂ ਲੱਖ ਰੁਪਈਆ, ਦੋ ਲੱਖ ਰੁਪਈਆ ਖਰਾਬ ਕਰ ਦੇਣਾ। ਕੱਲ੍ਹ ਨੂੰ ਨਾ ਤੁਸੀਂ ਘਰ ਦੇ ਰਹਿਣਾ, ਨਾ ਘਾਟ ਦੇ ਰਹਿਣਾ। ਕੱਲ੍ਹ ਨੂੰ ਜੇ ਮੰਨ ਲਓ ਜੇ ਤੁਹਾਡਾ ਬਜਟ ਦਸ ਲੱਖ ਰੁਪਈਆ ਵੀ ਹੋਇਆ, ਪਰ ਲਾਲਚ 'ਚ ਆ ਕੇ ਤੁਸੀਂ ਪੰਜ ਲੱਖ 'ਚ ਚਲੇ ਗਏ ਤੇ ਤੁਸੀਂ ਮੁੜ ਕੇ ਤੁਹਾਡਾ ਦੋ ਢਾਈ ਲੱਖ ਰੁਪਈਆ ਖਰਾਬ ਹੋ ਗਿਆ, ਉਹ ਦਸ ਲੱਖ ਪੂਰਾ ਥੋੜ੍ਹੀ ਹੋ ਜਾਣਾ। ਤੁਹਾਡੇ ਕੋਲ ਤਾਂ ਪੱਲੇ ਰਹਿ ਗਏ ਸਾਢੇ ਸੱਤ ਅੱਠ ਲੱਖ ਰੁਪਈਆ। ਫਿਰ ਤੁਹਾਨੂੰ ਉਹੀ ਢਾਈ ਲੱਖ ਰੁਪਈਆ ਜੋੜਨ ਲਈ ਫਿਰ ਦੋ ਸਾਲ ਚਾਰ ਸਾਲ ਲੱਗ ਜਾਣੇ, ਜਾਨੂੰ ਉਹ ਚੀਜ਼ਾਂ ਦੇ ਰੇਟ ਵੱਧ ਜਾਂਦੇ ਆ। ਕਈ ਬੱਚੇ ਮੇਰੇ ਕੋਲੇ ਦੋ ਦੋ ਸਾਲ ਬਾਅਦ ਆਏ ਆ, ਇਹੀ ਗੱਲ ਕਹਿੰਦੇ ਆ, ਕਹਿੰਦੇ ਭਾਜੀ ਤੁਸੀਂ ਸਮਝਾਇਆ ਸੀ, ਅਸੀਂ ਸਮਝੇ ਨਹੀਂ, ਉਦੋਂ ਅਸੀਂ ਆਹ ਨੁਕਸਾਨ ਕਰ ਬੈਠੇ ਆ, ਹੁਣ ਸਾਡਾ ਹੱਲ ਕਰੋ। ਹੁਣ ਕੀ ਹੱਲ ਕਰੀਏ? ਤੁਸੀਂ ਤਾਂ ਆਪਣੇ ਪੈਰਾਂ ਤੇ ਕੁਹਾੜੀ ਨਹੀਂ, ਆਰਾ ਮਾਰ ਲੈਂਦੇ ਹੋ। ਸਾਹਮਣੇ ਚੀਜ਼ ਦਿਖਦੀ ਆ, ਪਤਾ ਨਹੀਂ ਯਕੀਨ ਕਰਨ ਨੂੰ ਦਿਲ ਨਹੀਂ ਕਰਦਾ। ਲਾਲਚ ਇੱਕ ਐਡੀ ਵੱਡੀ ਚੀਜ਼ ਆ, ਇਹ ਅੱਖਾਂ ਤੇ ਪਰਦੇ ਪਾ ਦਿੰਦੀ ਹੈ। ਇਹ ਵਾਕਈ ਗੱਲ ਸਹੀ ਹੈ। ਕਈ ਬੱਚੇ ਮੇਰੇ ਕੋਲ ਜਦੋਂ ਰੋਂਦੇ ਆ, ਮੈਂ ਬਾਰ-ਬਾਰ ਵੀਡੀਓ ਲਗਜ਼ਮਬਰਗ ਤੇ ਕਿਉਂ ਬਣਾਉਂਦਾ? ਮੈਨੂੰ ਪਤਾ ਕਿ ਲਾਲਚ ਹੀ ਲਗਜ਼ਮਬਰਗ ਦਾ ਦਿੰਦੇ ਆ। ਸੁਪਨਾ ਹੀ ਇਹ ਦਿਖਾਉਂਦੇ ਆ ਕਿ ਬੰਦਾ ਜੇ ਚਾਰ ਥਾਂ ਤੋਂ ਪੁੱਛੂਗਾ ਤਾਂ ਅਗਲਾ ਕਹਿੰਦਾ ਜੀ ਹਾਂਜੀ, ਇੰਨੇ ਕੁ ਤਾਂ ਲਗਜ਼ਮਬਰਗ ਦੇ ਵਿੱਚ ਪੈਸੇ ਬਣਦੇ ਆ। ਪਰ ਬਣਨਾ, ਹੋਣਾ ਤੇ ਉੱਥੇ ਜਾ ਕੇ ਸੈਟਲ ਹੋਣਾ ਬਹੁਤ ਫਰਕ ਆ, ਜ਼ਮੀਨ ਆਸਮਾਨ ਦਾ ਫਰਕ ਆ। ਕਹਿਣੀ ਤੇ ਕਰਨੀ ਦੇ ਵਿੱਚ ਕਹਿੰਦੇ ਹੁੰਦੇ ਆ ਬਹੁਤ ਫਰਕ ਆ, ਉਵੇਂ ਬਹੁਤ ਫਰਕ ਆ। ਸੋਚੋ, ਸਮਝੋ, ਫਿਰ ਅਪਲਾਈ ਕਰੋ, ਐਵੇਂ ਆਪਣਾ ਫਿਊਚਰ ਨਾ ਬਰਬਾਦ ਕਰੋ। ਸੈਵਨ ਸੀਜ਼ ਆ ਕੇ ਇੱਕ ਵਾਰੀ ਆਪਣੀ ਸਲਾਹ ਜ਼ਰੂਰ ਲਓ ਕਿ ਸਾਡਾ ਕਿੱਥੇ ਬਣ ਸਕਦਾ, ਕਿੰਨੇ ਪੈਸਿਆਂ 'ਚ ਬਣ ਸਕਦਾ। ਤੁਹਾਨੂੰ ਵਿਦ ਲੌਜਿਕ ਗੱਲ ਦੱਸਾਂਗੇ। ਕਮੈਂਟਾਂ ਦੇ ਵਿੱਚ ਰੇਟ ਘੱਟ ਵੱਧ ਕਰਨ ਦੀ ਆਪਾਂ ਕੋਈ ਗੱਲ ਨਹੀਂ ਕਰ ਸਕਦੇ, ਪਰ ਇੰਨਾ ਜ਼ਰੂਰ ਦੱਸ ਸਕਦੇ ਆ ਵੀ ਕੰਮ ਕਿੱਥੇ ਕਿਵੇਂ ਵਧੀਆ ਹੋ ਸਕਦਾ, ਕਿਹੜੀ ਫੀਲਡ 'ਚ ਹੋ ਸਕਦਾ, ਕਿੱਦਾਂ ਵੀਜ਼ੇ ਲੱਗ ਰਹੇ ਆ। ਜਿਹੜੇ ਲੱਗ ਰਹੇ ਆ, ਪਹਿਲਾਂ ਉਹਨਾਂ ਦੇ ਵੀਜ਼ੇ ਦੇਖੋ। ਇੱਕ ਨਹੀਂ ਉਹ ਦੋ ਬੰਦਿਆਂ ਦੇ, ਉਹਨਾਂ ਦੇ ਬੰਦਿਆਂ ਦੇ ਰਿਵਿਊ ਚੈੱਕ ਕਰੋ ਕਿ ਵਾਕਈ ਵੀਜ਼ੇ ਲੱਗੇ ਆ। ਇਕੱਲੇ ਇੱਥੇ ਤੁਹਾਨੂੰ ਟੇਬਲਾਂ ਤੇ ਦਿਖਾ ਦੇਣਗੇ ਜੀ ਆਹ ਵੀਜ਼ੇ ਲੱਗੇ ਆ, ਪਰ ਉਹ ਵੀਜ਼ੇ ਲੱਗੇ ਨਹੀਂ ਹੁੰਦੇ। ਉਹ ਕਲਾਇੰਟ ਸਾਹਮਣੇ ਦੇਖਿਆ ਕਰੋ, ਉਹਨਾਂ ਦੇ ਉੱਥੇ ਗਿਆਂ ਦੀ ਵੀਡੀਓ ਦੇਖਿਆ ਕਰੋ। ਜਦੋਂ ਕਹਿੰਦੇ ਹੁੰਦੇ ਆ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਜਦੋਂ ਤੁਹਾਡੇ ਸਾਹਮਣੇ ਵੀਜ਼ਾ ਪਿਆ ਹੋਊ, ਉਹ ਬੰਦੇ ਦੀ ਵੀਡੀਓ ਪਈ ਹੋਊ, ਉਹੀ ਬੰਦਾ ਉੱਥੇ ਜਾ ਕੇ ਉਹਦੇ ਪਹੁੰਚੇ ਦੀ ਇਮੀਗ੍ਰੇਸ਼ਨ ਦੀ ਜਾਂ ਉੱਥੇ ਪਹੁੰਚ ਕੇ ਉਹਦੀ ਵੀਡੀਓ ਪਈ ਹੋਊਗੀ, ਫਿਰ ਯਕੀਨ ਕਰਿਆ ਕਰੋ ਤੇ ਉਹਦੀ ਪ੍ਰੋਫਾਈਲ ਜ਼ਰੂਰ ਚੈੱਕ ਕਰਿਆ ਕਰੋ ਕਿਹੜੀ ਪ੍ਰੋਫਾਈਲ 'ਚ ਗਿਆ। ਐਵੇਂ ਕਿਸੇ ਪਿੱਛੇ ਲੱਗ ਕੇ ਆਪਣਾ ਨੁਕਸਾਨ ਨਾ ਕਰ ਲਿਆ ਕਰੋ, ਤੁਹਾਡੇ ਘਰਦਿਆਂ ਦਾ ਨੁਕਸਾਨ ਨਾ ਕਰ ਲਿਆ ਕਰੋ। ਸੋ ਆਪਣਾ ਸੋਚ ਕੇ ਅਪਲਾਈ ਕਰੋ। ਅੱਜ ਹੀ ਸੈਵਨ ਸੀ ਦੇ ਆਫਿਸ ਦੇ ਵਿੱਚ ਵਿਜ਼ਿਟ ਕਰੋ, ਆਪਣੀ ਪ੍ਰੋਫਾਈਲ ਨੂੰ ਲੈ ਕੇ ਮੈਨੂੰ ਪਰਸਨਲੀ ਆ ਕੇ ਆਪਣੀ ਸਾਰੀ ਇਨਫੋਰਮੇਸ਼ਨ ਆ ਕੇ ਕਲੈਕਟ ਕਰੋ, ਫਿਰ ਅਪਲਾਈ ਕਰਕੇ ਕਿਹੜੀ ਕੰਟਰੀ 'ਚ ਤੁਸੀਂ ਸੈਟਲ ਹੋਣਾ ਚਾਹੁੰਦੇ ਹੋ ਉੱਥੇ ਆਪਾਂ ਅਪਲਾਈ ਕਰੀਏ, ਤਾਂ ਕਿ ਆਪਾਂ ਵੀਜ਼ਾ ਵੀ ਲਈਏ, ਜਾਈਏ ਵੀ ਤੇ ਸੈਟਲ ਵੀ ਹੋਈਏ। ਜੇ ਉਹ ਕਹੀਏ ਉਹ ਕਰਕੇ ਦਿਖਾਈਏ ਤੇ ਤੇ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਈਏ, ਤਾਂ ਕਿ ਤੁਸੀਂ ਉੱਥੇ ਜਾ ਕੇ ਯੂਰੋ ਕਮਾਓ ਤੇ ਸੈਵਨ ਸੀ ਦੇ ਗੁਣ ਗਾਓ। ਧੰਨਵਾਦ।